ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਸ਼੍ਰੀ ਤ੍ਰਿਲੋਚਨ ਜੀਓ ਕੇ ਪਦੇ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੈ ਕਮਲ ਘਟ ਬ੍ਰਹਮ ਨ ਚੀਨਾ, ਕਾਹੇ ਭਇਆ ਸੰਨਿਆਸੀ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੈ ਕਮਲ ਘਟ ਬ੍ਰਹਮ ਨ ਚੀਨਾ, ਕਾਹੇ ਭਇਆ ਸੰਨਿਆਸੀ। ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਘਰ ਘਰ ਖਾਇਆ ਪਿੰਡ ਬਧਾਇਆ, ਕਿੰਥਾ ਮੰਦਾ ਮਾਇਆ। ਭੂਮ ਮਸਾਣ ਕੀ ਭਸਮ ਲਗਾਈ, ਗੁਰ ਬਿਨ ਗਤ ਨ ਪਾਇਆ। ਕਾਏ ਜਪਹੁ ਰੇ ਕਾਏ ਤਪਹੁ ਰੇ, ਕਾਏ ਬਿਲੋਵਹੁ ਪਾਣੀ। ਲੱਖ 84 ਜਿਨ ਉਪਾਈ, ਸੋ ਸਿਮਰਹੁ ਨਿਰਬਾਣੀ। ਕਾਏ ਕਮੰਡਲ ਕਾਪੜੀਆਰੀ, 68 ਕਾਏ ਫਿਰਾਹੀ। ਬਦਤ ਤ੍ਰਿਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਹੀ।
ਕਾਏ ਕਮੰਡਲ ਕਾਪੜਿਆਰੀ, 68 ਕਾਏ ਫਿਰਾਹੀ। ਬਦਤ ਤ੍ਰਿਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਗੁਰੂ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਬੈਠ ਕੇ ਇਹਨਾਂ ਘੜੀਆਂ ਨੂੰ ਅਸੀਂ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਸਤਿਗੁਰੂ ਜੀ ਦੀ ਅਪਾਰ ਕਿਰਪਾ, ਮਾਲਕ ਨੇ ਅੱਜ ਦਾ ਜੋ ਪਾਵਨ ਪਵਿੱਤਰ ਮੁੱਖ ਵਾਕ ਸਾਡੀ ਝੋਲੀ ਵਿੱਚ ਪਾਇਆ, ਗੂਜਰੀ ਰਾਗ ਦੇ ਅੰਦਰ ਭਗਤ ਤ੍ਰਿਲੋਚਨ ਜੀ ਦਾ ਇਹ ਪਾਵਨ ਪਵਿੱਤਰ ਬਚਨ, ਜਿਸ ਨੂੰ ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਹੈ, ਪਾਵਨ ਅੰਗ 525 ਅਤੇ 26 ਤੇ ਸੁਭਾਇਮਾਨ ਹੈ। ਭਗਤ ਜੀ ਨੇ ਇਸ ਪਾਵਨ ਪਵਿੱਤਰ ਬਚਨ ਰਾਹੀਂ ਇੱਕ ਗੱਲ ਜਿਹੜੀ ਹੈ ਸਪਸ਼ਟ ਕੀਤੀ ਹੈ ਕਿ ਜੇ ਆਪਾਂ ਮਨ ਦੇ ਵਿੱਚ ਇਹ ਵਿਚਾਰ ਕਰੀਏ ਕਿ ਰੱਬ ਗੁਰੂ ਕੇਵਲ ਜਿਹੜਾ ਹੈ ਲਿਬਾਸ ਦੇ ਨਾਲ ਰੀਝਦਾ ਹੈ, ਪਹਿਰਾਵੇ ਨਾਲ ਖੁਸ਼ ਹੁੰਦਾ ਹੈ। ਭਗਤ ਜੀ ਕਹਿੰਦੇ ਇਸ ਭੁਲੇਖੇ ਵਿੱਚ ਸਾਰੀ ਦੁਨੀਆ ਜੀ ਰਹੀ ਹੈ ਤੇ ਇਸੇ ਗੱਲ ਦਾ ਫਾਇਦਾ ਜਿਹੜਾ ਹੈ ਪਖੰਡੀ ਵਹਿਮਾਂ ਵਿੱਚ ਪਾਉਣ ਵਾਲੇ ਫਕੀਰੀ ਲਿਬਾਸ ਧਾਰਨ ਕਰਕੇ ਤੇ ਲੋਕਾਂ ਨੂੰ ਲੁੱਟ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਹੈ?
ਆਓ ਆਪਾਂ ਪਾਵਨ ਸ਼ਬਦ ਰਾਹੀਂ ਸਮਝੀਏ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨਿਆਵੀ ਅੱਖ ਜਿਹੜੀ ਹੈ, ਇਹ ਜ਼ਿਆਦਾਤਰ ਕਹਿ ਲਓ ਕਿ ਇਨਸਾਨ ਦੇ ਅੰਦਰ ਭਾਵੇਂ ਕੁਛ ਵੀ ਨਾ ਹੋਵੇ, ਲਿਬਾਸ ਚੰਗਾ ਹੋਵੇ ਤੇ ਲੋਕੀ ਵਾਹ ਵਾਹ ਕਰ ਉੱਠਦੇ ਨੇ, ਕਿਉਂਕਿ ਦੁਨੀਆ ਦੀਆਂ ਨਜ਼ਰਾਂ ਵਿੱਚ ਲਿਬਾਸ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ ਤੇ ਇਹੋ ਹੀ ਕਾਰਨ ਹੈ ਇਹ ਆਕਰਸ਼ਿਤ ਵੀ ਹੁੰਦਾ ਹੈ। ਸਤਿਗੁਰੂ ਜੀ ਦੀ ਸਿੱਖਿਆ ਇਹ ਨਹੀਂ ਹੈ ਕਿ ਤੁਸੀਂ ਸੋਹਣੇ ਕੱਪੜੇ ਨਾ ਪਾਓ, ਜੀ ਸਦਕੇ ਪਾਓ, ਪਰ ਜੇ ਦੁਨਿਆਵੀ ਗੱਲ ਦੀ ਗੱਲ ਆਪਾਂ ਜਿਹੜਾ ਹੈ ਕਰ ਰਹੇ ਹਾਂ, ਦੁਨੀਆ ਦਾ ਜੋ ਨਜ਼ਰੀਆ ਹੈ ਉਹ ਕੇਵਲ ਜਿਹੜਾ ਹੈ ਬਾਹਰ ਮੁਖੀ ਇੱਕ ਪਹਿਰਾਵੇ ਨੂੰ ਵੇਖ ਕੇ ਤੇ ਉਹਦੇ ਵੱਲੇ ਆਕਰਸ਼ਿਤ ਹੋ ਜਾਂਦਾ ਹੈ। ਪਰ ਜਿਹੜੀ ਅਧਿਆਤਮਿਕਤਾ ਦੀ ਦੁਨੀਆ, ਇਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ਉਹ ਹੈ ਅੰਦਰ ਮਨ, ਸਾਡਾ ਹਿਰਦਾ, ਸਾਡਾ ਚਿੱਤ, ਇਹ ਚੀਜ਼ ਮਾਇਨੇ ਰੱਖਦੀ ਹੈ। ਇਹੋ ਹੀ ਕਾਰਨ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਬੜੇ ਸੌਖੇ ਸ਼ਬਦਾਂ ਦੇ ਵਿੱਚ ਸਾਨੂੰ ਇਹ ਸਿੱਖਿਆ ਦੇ ਦਿੱਤੀ ਕਿ ਹੈਰਾਨੀ ਹੁੰਦੀ ਹੈ ਕਿ ਰਹਿਤ ਅਵਰ ਕਛ ਅਵਰ ਕਮਾਵਤ। ਰਹਿਤ ਤੋਂ ਅਰਥ ਹੁੰਦਾ ਹੈ ਕਿ ਰਹਿਣੀ ਬਹਿਣੀ, ਸਾਡੀ ਜੀਵਨ ਸ਼ੈਲੀ, ਸਾਡਾ ਰਹਿਣ ਸਹਿਣ ਕੁਛ ਹੋਰ ਹੈ, ਵਿਖਾ ਅਸੀਂ ਹੋਰ ਕੁਛ ਰਹੇ। ਬੜੇ ਸੌਖੇ ਸ਼ਬਦਾਂ ਵਿੱਚ, ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਅੰਦਰ ਤੋਂ ਪ੍ਰੀਤ ਨਹੀਂ ਹੈ, ਪਰ ਕੇਵਲ ਤਾਂ ਕੇਵਲ ਮੁਖ ਤੋਂ ਜੁੜੀ ਹੋਈ ਹੈ, ਜ਼ੁਬਾਨੀ ਜ਼ੁਬਾਨੀ ਗੱਲਬਾਤ ਹੈ, ਹੋਰ ਕੁਛ ਨਹੀਂ। ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ।
ਸਤਿਗੁਰੂ ਜੀ ਨੇ ਗੱਲ ਹੀ ਮੁਕਾ ਦਿੱਤੀ ਕਿ ਬਾਹਰ ਮੁਖੀ ਜੇ ਪਹਿਰਾਵੇ ਦੇ ਨਾਲ ਇਹ ਸੋਚੇ ਕਿ ਰੱਬ ਗੁਰੂ ਰੀਝ ਜਾਏਗਾ, ਦੁਨੀਆ ਰੀਝੇਗੀ, ਤੇਰੇ ਵੱਲ ਆਕਰਸ਼ਿਤ ਹੋਏਗੀ, ਤੇਰੀ ਵਾਹ ਵਾਹ ਕਰੇਗੀ ਕਿ ਹਾਂ ਬਹੁਤ ਚੰਗਾ ਕੋਟ ਪੈਂਟ ਪਾਇਆ ਹੈ, ਬਹੁਤ ਚੰਗਾ ਤੂੰ ਧਾਰਮਿਕ ਲਿਬਾਸ ਪਹਿਨਿਆ ਹੋਇਆ ਹੈ, ਆਕਰਸ਼ਿਤ ਹੋਏਗੀ, ਅਟਰੈਕਟ ਹੋਏਗੀ। ਪਰ ਗੁਰੂ ਦੀਆਂ ਨਜ਼ਰਾਂ ਵਿੱਚ ਇੱਦਾਂ ਅਸੀਂ ਪ੍ਰਵਾਨ ਨਹੀਂ ਹੋ ਸਕਦੇ। ਪਹਿਰਾਵਾ ਹੈ ਧਰਮ ਦੀ ਦੁਨੀਆ ਵਿੱਚ ਵੀ, ਉਹ ਇੱਕ ਵੱਖਰੀ ਜਗ੍ਹਾ ਰੱਖਦਾ। ਪਰ ਇੱਕ ਸ਼ਬਦ ਮੈਂ ਪੜ੍ਹ ਰਿਹਾ ਸੀ, ਉਹਦੇ ਵਿੱਚ ਬੜਾ ਸੋਹਣਾ ਖਿਆਲ ਸਤਿਗੁਰੂ ਜੀ ਨੇ ਦਿੱਤਾ। ਕਹਿੰਦੇ ਰੱਬ ਰੰਗੀ ਰੂਹ, ਉਹਦੀ ਜੇਕਰ ਲੋਈ ਵੀ ਪਾਟੀ ਹੋਵੇ ਨਾ, ਜੇ ਉਹ ਤੁਹਾਨੂੰ ਦੇ ਦੇਵੇ, ਤੁਹਾਡੀ ਇੱਜ਼ਤ ਬਣ ਜਾਏਗੀ ਸੰਸਾਰ ਦੇ ਵਿੱਚ। ਦੂਜੇ ਪਾਸੇ ਰੱਬ ਨਾਲੋਂ ਟੁੱਟਿਆ ਹੋਇਆ ਜਿਹੜਾ ਬੰਦਾ ਹੈ, ਉਹ ਰੇਸ਼ਮੀ ਸਰੋਪਾਓ ਵੀ ਤੁਹਾਨੂੰ ਪਾ ਦੇਵੇ, ਤੁਹਾਡੀ ਪਤ ਨਹੀਂ ਰਹੇਗੀ, ਇੱਜ਼ਤ ਗਵਾ ਜਾਏਗੀ। ਜੀਵਨ ਬੜਾ ਮਾਇਨੇ ਰੱਖਦਾ। ਭਗਤ ਜਨਾਂ ਕਾ ਲੁਗਣਾ ਪਹਿਰ ਨਗਨ ਨਾ ਹੋਈ, ਸਾਕਤ ਸਿਰਪਾਓ ਰੇਸ਼ਮੀ ਪਹਿਰਤ ਪਤ ਖੋਈ। ਸਾਕਤ ਭਾਵ ਰੱਬ ਨਾਲੋਂ ਟੁੱਟਿਆ ਹੋਇਆ। ਇੱਦਾਂ ਰੇਸ਼ਮੀ ਕੱਪੜਾ ਹੋਵੇ ਜਾਂ ਰੇਸ਼ਮੀ ਸਰੋਪਾਓ ਹੋਵੇ, ਉਹਨੂੰ ਧਾਰਨ ਕਰਦਿਆਂ ਸਾਰ ਇੱਜ਼ਤ ਰਹਿੰਦੀ ਨਹੀਂ। ਟੈਗ ਲੱਗ ਜਾਂਦਾ ਹੈ ਨਾ ਇਹ ਫਲਾਣੇ ਦਾ। ਇਸ ਲਈ ਜਿਹੜਾ ਹੈ ਸੰਸਾਰਕ ਦੁਨੀਆ ਦੇ ਵਿੱਚ ਜੇ ਵਿਚਰੋਗੇ, ਇਹ ਕੱਪੜਿਆਂ ਦੀ ਬੜੀ ਅਹਿਮੀਅਤ ਹੈ। ਅੰਦਰ ਕੁਛ ਵੀ ਨਾ ਹੋਵੇ, ਸੋਹਣੇ ਕੱਪੜੇ ਪਹਿਨ ਲਓ, ਸੂਟ ਬੂਟ ਪਾ ਲਓ ਤੇ ਲੋਕੀ ਦੂਰ ਤੋਂ ਹੀ ਤੁਹਾਨੂੰ ਸਲਾਮਾਂ ਕਰਨਗੇ ਕੋਈ ਆ ਰਿਹਾ। ਕਿ ਜੇ ਆਪਾਂ ਸਭ ਤੋਂ ਧਨੀ ਅਮੀਰ ਹਾਂ, ਪਾਟੇ ਕੱਪੜੇ ਲੈ ਕੇ ਆਪਾਂ ਸੜਕ 'ਤੇ ਤੁਰ ਪਈਏ ਨਾ, ਤੇ ਲੋਕੀ ਮੂੰਹ ਨਹੀਂ ਲਾਉਣਗੇ ਸਾਨੂੰ, ਤਰਸ ਭਰੀਆਂ ਨਜ਼ਰਾਂ ਦੇ ਨਾਲ ਵੇਖਣਗੇ। ਪਰ ਇਹ ਬਹੁਤ ਕਹਿ ਲਓ ਕਿ ਵੱਖਰਾਪਨ ਹੈ ਦੁਨੀਆ ਦੇ ਵਿੱਚ ਤੇ ਅਧਿਆਤਮਕ ਦੁਨੀਆ ਦੇ ਵਿੱਚ। ਉਸੇ ਨੂੰ ਭਗਤ ਤਰਲੋਚਨ ਜੀ ਨੇ ਬੜੇ ਸੌਖੇ ਸ਼ਬਦਾਂ ਵਿੱਚ ਸਮਝਾਇਆ। ਕਹਿੰਦੇ ਠੀਕ ਹੈ, ਬਾਹਰ ਮੁਖੀ ਤੇਰੇ ਕੋਲ ਪਹਿਰਾਵਾ ਹੈ, ਚੰਗੀ ਗੱਲ ਹੈ, ਪਰ ਉਹ ਚੀਜ਼ ਅੰਦਰ ਕਿਉਂ ਨਹੀਂ? ਉਹ ਕੌਣ ਲੈ ਕੇ ਆਏਗਾ? ਕੇਵਲ ਦੁਨੀਆ ਨੂੰ ਰਜਾਉਣ ਵਾਸਤੇ, ਦੁਨੀਆ ਨੂੰ ਲੁੱਟਣ ਵਾਸਤੇ ਇਹ ਚੀਜ਼ ਪਾਈ ਹੋਈ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਵੀ ਜੋਗੀਆਂ ਨੂੰ ਸਿੱਧੀ ਗੱਲ ਇਹ ਕਹੀ ਸੀ, ਪਹਿਰਾਵਾ ਤੁਸੀਂ ਵੀ ਪਾਉਂਦੇ ਹੋ, ਇਹੋ ਹੀ ਪਹਿਰਾਵਾ ਮੈਂ ਵੀ ਪਾਉਂਦਾ, ਪਰ ਤੁਹਾਡੇ ਤੇ ਮੇਰੇ ਪਹਿਰਾਵੇ ਵਿੱਚ ਬੜਾ ਫਰਕ ਹੈ। ਜਪਜੀ ਸਾਹਿਬ ਦਾ ਹੀ ਬਚਨ ਹੈ। ਉਹਨਾਂ ਜੋਗੀਆਂ ਪ੍ਰਤੀ ਜਿਹੜਾ ਹੈ ਸਤਿਗੁਰੂ ਜੀ ਨੇ ਉਚਾਰਨ ਕਰਕੇ ਉਹਨਾਂ ਨੂੰ ਇਹ ਸਿੱਖਿਆ ਦਿੱਤੀ, ਭਾਵ ਸਾਰਿਆਂ ਵਾਸਤੇ ਸਿੱਖਿਆ ਹੈ। ਮੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੇ ਬਿਭੂਤ, ਹਿੰਸਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਕਹਿਣ ਲੱਗੇ ਤੁਹਾਡੇ ਕੋਲ ਵੀ ਕੰਨਾਂ ਵਿੱਚ ਮੁੰਦਰਾਂ, ਤੁਸੀਂ ਵੀ ਆ ਗੋਦੜੀ ਪਾਈ ਹੋਈ ਹੈ, ਤੁਸੀਂ ਵੀ ਖੱਪਰ ਫੜਿਆ ਹੋਇਆ ਹੈ, ਤੁਸੀਂ ਵੀ ਡੰਡਾ ਫੜਿਆ ਹੋਇਆ ਹੈ, ਤੇ ਸੇਮ ਪਹਿਰਾਵਾ ਮੇਰੇ ਕੋਲ ਵੀ ਹੈਗਾ, ਪਰ ਚੇਤੇ ਰੱਖਿਓ ਤੁਹਾਡਾ ਇਹ ਪਹਿਰਾਵਾ ਦਿਖਦਾ ਹੈ, ਮੇਰਾ ਪਹਿਰਾਵਾ ਅੰਦਰ ਦਾ ਹੈ। ਇੱਦਾਂ ਹੀ ਜਨੇਊ ਦੀ ਗੱਲ ਵੀ ਸੀ। ਸਤਿਗੁਰੂ ਜੀ ਕਹਿੰਦੇ ਜੇ ਜਨੇਊ ਪਾਉਣਾ ਹੈ ਨਾ ਪੁਰੋਹਿਤ ਜੀ, ਆਹ ਜਨੇਊ ਪਾਓ ਜੇ ਤੁਹਾਡੇ ਕੋਲ ਹੈਗਾ। ਭਾਵ ਇੱਕ ਦੁਨਿਆਵੀ ਤੌਰ 'ਤੇ ਹੈ ਚੀਜ਼, ਇੱਕ ਅਧਿਆਤਮਕ ਤੌਰ 'ਤੇ ਸਤਿਗੁਰੂ ਜੀ ਕਿਸ ਪ੍ਰਕਾਰ ਉਹਨੂੰ ਸਮਝਾ ਰਹੇ ਨੇ ਕਿ ਇਹ ਚੀਜ਼ ਚੰਗੀ ਨਹੀਂ, ਪਰ ਜਿਹੜਾ ਮੈਂ ਜਨੇਊ ਧਾਰਨ ਕੀਤਾ ਹੋਇਆ ਉਹ ਅੰਤਰਮੁਖੀ ਹੈ ਤੇ ਉਹ ਸ਼ਾਇਦ ਤੁਹਾਡੇ ਕੋਲ ਹੈ ਨਹੀਂ। ਭਗਤ ਤਿਰਲੋਚਨ ਜੀ ਵੀ ਕਹਿਣ ਲੱਗੇ ਠੀਕ ਹੈ, ਇੱਕ ਪੱਖ ਤੁਹਾਡੇ ਕੋਲ ਹੈਗਾ, ਪਰ ਦੂਜਾ ਪੱਖ ਕਿਉਂ ਨਹੀਂ ਹੈ? ਅੰਤਰ ਮਲ, ਅੰਤਰ ਮੈਲ ਭਰੀ ਹੋਈ ਹੈ, ਨਿਰਮਲ ਨਹੀਂ ਕੀਨਾ, ਇਸ ਅੰਦਰ ਨੂੰ ਤੇ ਮੈਲ ਤੋਂ ਰਹਿਤ ਕੀਤਾ ਹੀ ਨਹੀਂ। ਬਾਹਰ ਭੇਖ ਉਦਾਸੀ, ਬਾਹਰ ਉਦਾਸੀਆਂ ਵਾਲੇ ਕੱਪੜੇ ਪਹਿਨ। ਇਹ ਤੇ ਸਿੱਧੀ ਫਿਰ ਗੱਲ ਇਹ ਹੋਈ ਨਾ, ਅਸੀਂ ਇਹ ਪਹਿਰਾਵਾ ਆਪਣੇ ਲਈ ਨਹੀਂ ਪਾਇਆ, ਇਹ ਪਹਿਰਾਵਾ ਅਸੀਂ ਲੋਕਾਂ ਨੂੰ ਆਕਰਸ਼ਿਤ ਕਰਨ ਵਾਸਤੇ ਪਾਇਆ ਹੈ ਕਿ ਮੈਂ ਉਦਾਸੀ ਹਾਂ, ਮੈਂ ਸੰਨਿਆਸੀ ਹਾਂ, ਮੈਂ ਧਾਰਮਿਕ ਲਿਬਾਸ ਦੇ ਵਿੱਚ ਹਾਂ, ਆਪਣੇ ਲਈ ਨਹੀਂ ਪਾਇਆ।
ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਹਿਰਦੇ ਵਿੱਚ ਜੋ ਰੱਬ ਬੈਠਾ, ਵਾਹਿਗੁਰੂ ਦਾ ਨਾਮ ਹੈ, ਸ਼ੁਭ ਗੁਣ ਵੀ ਅੰਦਰ ਹੈਗੇ ਨੇ, ਇਹਨਾਂ ਨੂੰ ਤੇ ਕਦੀ ਪਛਾਣਿਆ ਨਹੀਂ। ਹਿਰਦੇ ਰੂਪੀ ਕੌਲ ਫੁੱਲ ਤੇ ਕਦੀ ਖਿੜਿਆ ਹੀ ਨਹੀਂ ਤੇਰਾ। ਨਾ ਰੱਬ ਨੂੰ ਪਛਾਣਿਆ, ਨਾ ਰੱਬ ਦੇ ਨਾਲ ਸਾਂਝ ਪਾਈ ਕੋਈ। ਅੰਦਰ ਬੈਠਾ ਸੀ ਪਰ ਇੰਨੇ ਭੁਲੇਖੇ ਵਿੱਚ ਜੀਂਦਾ ਰਿਹਾ, ਕੇਵਲ ਤਾਂ ਕੇਵਲ ਲਾਲਚ ਵਸ ਹੋ ਕੇ ਇਹ ਸੰਨਿਆਸੀ ਬਣ ਗਿਆ, ਇਹ ਉਦਾਸੀ ਬਣ ਗਿਆ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਚੀਨਾ ਤੋਂ ਭਾਵ ਹੁੰਦਾ ਹੈ ਪਛਾਣਨਾ, ਰੱਬ ਨੂੰ ਪਛਾਣੇ। ਕਾਹੇ ਭਇਆ ਸੰਨਿਆਸੀ, ਕਾਹਦੇ ਲਈ ਤੂੰ ਸੰਨਿਆਸੀ ਬਣਿਆ ਫਿਰਦਾ? ਸੰਨਿਆਸੀ ਦਾ ਭਾਵ ਵੀ ਜਾਣਦਾ ਹੈ? ਸੰਨਿਆਸੀ ਤੋਂ ਭਾਵ ਇਹ ਹੁੰਦਾ ਹੈ ਕਿ ਜਿਹਨੇ ਸਭ ਕੁਛ ਤਿਆਗ ਦਿੱਤਾ, ਕਿਸੇ ਚੀਜ਼ ਨਾਲ ਲਗਾਵ ਨਹੀਂ ਹੈਗਾ। ਤੇ ਅੱਜ ਦੇ ਸੰਨਿਆਸੀ ਜੇ ਵੇਖੀਏ, ਘਰੇ ਦੋ ਪੁੱਤਰ ਛੱਡੇ ਜੇ, 200 ਚੇਲਾ ਪਾਲ ਲਿਆ। ਦੁਨੀਆ ਦੇ ਵਿੱਚ ਬੜੇ ਨੇ ਐਸੇ ਦੇਖਣਗੇ, ਕਈ ਤੇ ਜੇਲ੍ਹਾਂ ਵਿੱਚ ਵੀ ਬੰਦ ਨੇ ਤੇ ਕਈ ਤੁਰੇ ਫਿਰਦੇ ਨੇ ਐਸੇ, ਜਿਨ੍ਹਾਂ ਕੋਲ ਕੇਵਲ ਤਾਂ ਕੇਵਲ ਪਹਿਰਾਵਾ ਹੈ, ਅੰਦਰ ਦਾ ਜੀਵਨ ਹੈ ਹੀ ਨਹੀਂ। ਭਰਮੇ ਭੂਲੀ ਰੇ ਜੈ ਚੰਦਾ। ਭਗਤ ਲੋਚਨ ਜੀ ਕਹਿਣ ਲੱਗੇ, ਇਹ ਦੁਨੀਆ ਜਿਹੜੀ ਹੈ ਨਾ ਭਰਮ ਦੇ ਵਿੱਚ ਪਈ ਹੋਈ ਹੈ। ਉਹ ਭਰਮ ਕਿੱਥੋਂ ਪੈਦਾ ਹੋਇਆ? ਇੱਕ ਪਹਿਰਾਵੇ ਤੋਂ। ਸਤਿਗੁਰੂ ਜੀ ਨੇ ਬੜੀ ਬਖਸ਼ਿਸ਼ ਕੀਤੀ ਹੈ। ਜਿੱਥੇ ਸਾਨੂੰ ਪਹਿਰਾਵਾ ਬਖਸ਼ਿਆ ਹੈ, ਉੱਥੇ ਸਾਨੂੰ ਸਿਧਾਂਤ ਵੀ ਬਖਸ਼ੇ ਨੇ, ਮਰਿਆਦਾ ਵੀ ਬਖਸ਼ੀ ਹੈ, ਸਿੱਖਿਆ ਵੀ ਬਖਸ਼ੀ ਹੈ। ਕਮਾਈਏ ਨਾ ਕਮਾਈਏ ਉਹ ਸਾਡੇ ਤੇ ਹੈ, ਪਰ ਕੇਵਲ ਤਾਂ ਕੇਵਲ ਪਹਿਰਾਵਾ ਸਾਨੂੰ ਨਹੀਂ ਦਿੱਤਾ ਹੋਇਆ ਮਾਲਕ ਨੇ, ਇਹਦੇ ਨਾਲ ਸਭ ਕੁਛ ਦਿੱਤਾ ਹੋਇਆ। ਜਦੋਂ ਵੀ ਖੰਡੇ ਬਾਟੇ ਦੀ ਪਾਹੁਲ ਲਓਗੇ, ਉਹ ਸਾਰੀ ਸਿੱਖਿਆ ਜਿਹੜੀ ਦਿੱਤੀ ਜਾਂਦੀ ਹੈ। ਤੁਸੀਂ ਕੇਵਲ ਕਕਾਰ ਧਾਰਨ ਕਰਕੇ ਮਤਾ ਸਮਝ ਲਿਓ ਕਿ ਅਸੀਂ ਸਿੱਖ ਹੋ ਗਏ।
ਅਸੀਂ ਸਿੱਖੀ ਸਰੂਪ ਵਿੱਚ ਆ ਗਏ। ਪੰਜ ਪਿਆਰੇ ਕਹਿੰਦੇ ਨਹੀਂ, ਤੁਹਾਨੂੰ ਇਹ ਬਾਣੀਆਂ ਵੀ ਪੜ੍ਹਨੀਆਂ ਪੈਣੀਆਂ, ਇਹ ਤੁਹਾਨੂੰ ਸੇਵਾ ਵੀ ਕਰਨੀ ਪੈਣੀ, ਆਹ ਗੁਣ ਜਿਹੜੇ ਨੇ ਇਹ ਵੀ ਕਮਾਉਣੇ ਪੈਣਗੇ, ਆਹ ਰੂਲ, ਆਹ ਮਰਿਆਦਾ ਜਿਹੜੀ ਦਿੱਤੀ ਹੋਈ ਹੈ ਇਹ ਵੀ ਤੁਹਾਨੂੰ ਕਮਾਉਣੀ ਪਏਗੀ, ਚੰਗੀ ਤਰ੍ਹਾਂ ਪੜ੍ਹ ਲਿਓ। ਸਭ ਕੁਛ ਦ੍ਰਿੜ ਕਰਵਾਇਆ ਜਾਂਦਾ ਹੈ। ਪਰ ਭਗਤ ਜੀ ਕਹਿਣ ਲੱਗੇ ਜ਼ਿਆਦਾਤਰ ਲੁਕਾਈ ਜਿਹੜੀ ਹੈ ਭਰਮ ਭੁਲੇਖਿਆਂ ਵਿੱਚ ਪਈ ਹੋਈ ਹੈ ਤੇ ਪਹਿਰਾਵੇ ਪਿੱਛੇ ਕੇਵਲ ਲੱਗੀ ਹੋਈ। ਨਹੀਂ ਨਹੀਂ ਚੀਨਿਆ ਪਰਮਾਨੰਦਾ, ਪਰਮ ਆਨੰਦ ਜਿਹਦੇ ਕੋਲ ਹੈ ਉਹ ਹੈ ਰੱਬ। ਅਕਾਲ ਪੁਰਖ ਪਰਮਾਤਮਾ ਨੂੰ ਚੀਨਿਆ ਭਾਵ ਪਛਾਣਿਆ ਹੀ ਨਹੀਂ, ਨਾ ਉੱਥੋਂ ਤੱਕ ਜਾਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਲਝਿਆ ਹੋਇਆ ਜਿਹੜਾ ਇਨਸਾਨ ਹੈ ਉਹਦੇ ਪਿੱਛੇ ਲੱਗੇ ਹੋਏ ਨੇ, ਜਿਸ ਕਾਰਨ ਕਦੀ ਜਿਹੜਾ ਹੈ ਸੁਰਤ ਵਿੱਚ ਇਹ ਚੀਜ਼ ਆਈ ਨਹੀਂ, ਮਨਾ ਮੈਂ ਰੱਬ ਨੂੰ ਵੀ ਪ੍ਰਾਪਤ ਕਰਨਾ ਹੈ, ਮੈਂ ਵੀ ਦਰਸ਼ਨ ਕਰਾਂ ਰੱਬ ਦੇ, ਮੈਂ ਵੀ ਗੁਰੂ ਦੇ ਸਾਖਸ਼ਾਤ ਹਾਜ਼ਰ ਨਾਜ਼ਰ ਅੰਗ ਸੰਗ ਹਮੇਸ਼ਾ ਆਪਣੇ ਨਾਲ ਗੁਰੂ ਨੂੰ ਸਮਝਾਂ, ਇਹ ਕੋਸ਼ਿਸ਼ ਨਹੀਂ। ਰਹਾਉ ਘਰ ਘਰ ਖਾਇਆ ਪਿੰਡ ਵਧਾਇਆ। ਹੁਣ ਇਹ ਉਦਾਸੀ ਸੰਨਿਆਸੀ ਕੀ ਕਰਦੇ ਨੇ? ਛੱਡਿਆ ਤੇ ਘਰ ਸੀ, ਪਰ ਘਰਾਂ ਵਿੱਚ ਆ ਕੇ ਟੁੱਕੜ ਮੰਗਦੇ ਨੇ, ਇੱਕ ਇੱਕ ਟੁੱਕ ਮੰਗਦੇ ਨੇ। ਘਰ ਘਰ ਖਾਇਆ, ਘਰ ਘਰੋਂ ਮੰਗ ਕੇ ਜਿਹੜਾ ਹੈ ਖਾਧਾ ਭੋਜਨ। ਪਿੰਡ ਵਧਾਇਆ, ਪਿੰਡ ਤੋਂ ਭਾਵ ਸਰੀਰ, ਸਰੀਰ ਮੋਟਾ ਤਾਜ਼ਾ ਕਰ ਲਿਆ। ਖਿੰਥਾ ਮੁੰਦਾ ਮਾਇਆ, ਗੋਦੜੀ ਪਾ ਲਈ ਸਰੀਰ ਤੇ, ਮੁੰਦਰਾਂ ਪਾ ਲਈਆਂ ਕੰਨਾਂ ਵਿੱਚ, ਕੇਵਲ ਮਾਇਆ ਦੀ ਖਾਤਰ। ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ। ਸ਼ਮਸ਼ਾਨ ਭੂਮੀ ਅੰਦਰ ਜਾ ਕੇ ਮਸਾਣਾਂ ਦੀ ਜਿਹੜੀ ਹੈ ਸਵਾਹ ਉਹ ਆਪਣੇ ਪਿੱਡੇ ਤੇ ਮਲ ਲਈ ਤੇ ਲੋਕਾਂ ਅੰਦਰ ਆ ਗਏ। ਅਸੀਂ ਅਸਲ ਦੇ ਵਿੱਚ ਵਿਭੂਤ ਲਾਈ ਹੋਈ ਹੈ ਜੀ। ਉਹ ਲਾਉਣ ਦਾ ਭਾਵ ਇਹ ਹੈ ਕਿ ਅਸੀਂ ਠੰਡੇ ਹਾਂ, ਸਾਡੇ ਅੰਦਰ ਤਪਸ਼ ਮੁੱਕ ਗਈ। ਪਰ ਭਗਤ ਜੀ ਕਹਿਣ ਲੱਗੇ ਗੁਰੂ ਤੋਂ ਬਿਨਾਂ ਤੇ ਤਾਤੇ ਜਾਣ ਹੀ ਨਹੀਂ ਸਕਦੇ। ਕਾਏ ਜਪੋਰੇ ਕਾਏ ਤਪੋਰੇ ਕਾਏ ਬਿਲੋਵਹੁ ਪਾਣੀ। ਦੱਸੋ ਫਿਰ ਜਪਣ ਦਾ ਕੀ ਲਾਭ ਹੈ?
ਫਿਰ ਇਹ ਤਪੱਸਿਆ ਤਪ ਕਰਨ ਦਾ ਐਸਾ ਫਿਰ ਕੀ ਲਾਭ ਹੋਇਆ ਕਿ ਜੇਕਰ ਤੁਸੀਂ ਤੱਤ ਨੂੰ ਹੀ ਨਾ ਜਾਣ ਸਕੇ? ਇਹ ਤੇ ਇੱਦਾਂ ਹੋਇਆ ਕਿ ਜਿਵੇਂ ਪਾਣੀ ਨੂੰ ਰਿੜਕੀ ਜਾਓ, ਉਹਦੇ ਵਿੱਚੋਂ ਮਿਲਣਾ ਕੁਛ ਨਹੀਂ ਹੈ, ਅਖੀਰ ਨੂੰ ਖਾਲੀ। ਇਹ ਪਾਣੀ ਰਿੜਕਣਾ। ਲੱਖ 84 ਜਿਨ ਉਪਾਈ ਸੋ ਸਿਮਰੋ ਨਿਰਬਾਣੀ। ਜਿਸ ਪਰਮਾਤਮਾ ਨੇ ਸੰਪੂਰਨ ਸ੍ਰਿਸ਼ਟੀ ਬਣਾਈ ਹੈ, 84 ਲੱਖ ਜੂਨ ਜਿਹੜੀ ਹੈ ਉਹ ਬਣਾਈ ਹੈ, ਉਸ ਪਰਮਾਤਮਾ ਨੂੰ ਜਿਹੜਾ ਵਾਸ਼ਨਾ ਤੋਂ ਰਹਿਤ ਹੈ, ਨਿਰਬਾਣੀ ਤੋਂ ਭਾਵ ਹੁੰਦਾ ਵਾਸ਼ਨਾ ਤੋਂ ਰਹਿਤ, ਜਿਹਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਵਾਸ਼ਨਾ ਨਹੀਂ, ਉਸ ਪਰਮਾਤਮਾ ਨੂੰ ਕਿਉਂ ਨਹੀਂ ਸਿਮਰਦੇ? ਪੁੱਠੇ ਪਾਸੇ ਕਿਉਂ ਲੱਗੇ ਹੋ? ਅਖੀਰ ਵਿੱਚ ਭਗਤ ਜੀ ਕਹਿੰਦੇ, ਕਾਏ ਕਮੰਡਲ ਕਾਪੜੀਆ ਰੇ 68 ਕਾਏ ਫਿਰਾਹੀ। ਹੱਥ ਵਿੱਚ ਕਮੰਡਲ ਫੜ ਲਿਆ। ਕਾਪੜੀਆ ਤੋਂ ਭਾਵ ਹੁੰਦਾ ਹੈ, ਵੇਖਿਆ ਹੋਏਗਾ ਕਈਆਂ ਨੇ ਨਾ ਟਾਕੀਆਂ ਦੀ ਇੱਕ ਕਹਿ ਲਓ ਕਿ ਆਪਣਾ ਇੱਕ ਚੋਲਾ ਬਣਾਇਆ ਹੁੰਦਾ, ਟਾਕੀਆਂ ਲਾ ਲਾ ਕੇ ਰੰਗ ਬਰੰਗੀਆਂ, ਉਹਨੂੰ ਕਾਪੜੀ ਕਹਿੰਦੇ। ਭਗਤ ਜੀ ਕਹਿਣ ਲੱਗੇ ਕਿਸੇ ਨੇ ਟਾਕੀਆਂ ਨੂੰ ਜੋੜ ਕੇ ਤੇ ਇੱਕ ਗੋਦੜੀ ਬਣਾ ਲਈ, ਕਾਪੜੀ ਬਣਾ ਲਈ, ਕਿਸੇ ਨੇ ਹੱਥ ਵਿੱਚ ਕਮੰਡਲ ਫੜ ਲਿਆ, ਠਾਠਾਂ ਤੀਰਥਾਂ ਤੇ ਕੋਈ ਤੁਰ ਪਿਆ। ਬਦਤ ਤ੍ਰਿਲੋਚਨ ਸੁਨ ਰੇ ਪ੍ਰਾਣੀ। ਭਗਤ ਤ੍ਰਿਲੋਚਨ ਜੀ ਕਹਿੰਦੇ ਨੇ, ਹੇ ਪ੍ਰਾਣੀ ਧਿਆਨ ਦੇ ਨਾਲ ਸੁਣ। ਕਣ ਬਿਨ ਗਾਹ ਕੇ ਪਾਹੀ। ਕਣ ਤੋਂ ਭਾਵ ਹੁੰਦਾ ਦਾਣਾ। ਪੁਰਾਣੇ ਸਮਿਆਂ ਦੇ ਵਿੱਚ ਸ਼ਾਇਦ ਆਪ ਨੇ ਵੀ ਵੇਖਿਆ ਹੋਵੇ ਜਾਂ ਇਹ ਚੀਜ਼ ਕੀਤੀ ਵੀ ਹੋਵੇ, ਫਸਲ ਨੂੰ ਵੱਢ ਕੇ ਉਹਦੀਆਂ ਪੰਡਾਂ ਬੰਨ੍ਹ ਦਿੱਤੀਆਂ ਜਾਂਦੀਆਂ ਸਨ ਤੇ ਪੰਡਾਂ ਬੰਨ੍ਹ ਕੇ ਇੱਕ ਜਗ੍ਹਾ 'ਤੇ ਢੇਰ ਲਾ ਦਿੱਤਾ ਜਾਂਦਾ ਸੀ। ਉਦੋਂ ਮਸ਼ੀਨੀ ਯੁੱਗ ਨਹੀਂ ਸੀ ਤੇ ਪਸ਼ੂਆਂ ਦੇ ਨਾਲ ਫਿਰ ਉਸ ਫਸਲ ਨੂੰ ਗਾਹਿਆ ਜਾਂਦਾ ਸੀ ਕਿ ਜਿਹੜਾ ਵੀ ਉਹਨੂੰ ਬੂਟੇ ਨੂੰ ਦਾਣਾ ਲੱਗਾ ਹੈ, ਉਹ ਪਸ਼ੂਆਂ ਦੇ ਪੈਰਾਂ ਦੇ ਨਾਲ ਜਿਹੜਾ ਨਾ ਲੱਗ ਕੇ ਤੇ ਉਹ ਕਿਰ ਜਾਏਗਾ ਥੱਲੇ। ਉਹਨੂੰ ਫਿਰ ਜੋ ਫਾਲਤੂ ਚੀਜ਼ ਹੈ ਉਹ ਸਾਈਡ 'ਤੇ ਰੱਖ ਕੇ ਤੇ ਦਾਣੇ ਨੂੰ ਫਿਰ ਛੱਟ ਬਣਾ ਲਿਆ ਜਾਂਦਾ ਸੀ। ਤੇ ਭਗਤ ਜੀ ਕਹਿਣ ਲੱਗੇ, ਜਿਸ ਗਠੜੀ ਦੇ ਵਿੱਚ, ਜਿਸ ਪੰਡ ਵਿੱਚ ਦਾਣੇ ਹੀ ਨਹੀਂ ਹੈ, ਉਹਨੂੰ ਗਾਹੁਣ ਦਾ ਕੀ ਫਾਇਦਾ ਦੱਸ?
ਇਹ ਉਦਾਹਰਨ ਦਿੱਤੀ, ਕਹਿਣ ਲੱਗੇ ਜਿਹਦਾ ਜੀਵਨ ਅੰਦਰ ਤੋਂ ਹੀ ਸੋਹਣਾ ਨਹੀਂ ਹੈ, ਬਾਹਰ ਮੁਖੀ ਅਸੀਂ ਜਿਹੜਾ ਹੈ ਪਹਿਰਾਵਾ, ਕੇਵਲ ਤਾਂ ਕੇਵਲ ਪਹਿਰਾਵਾ, ਇਹ ਤੇ ਫਿਰ ਦੁਨੀਆ ਤੱਕ ਸੀਮਿਤ ਰੱਖਿਆ ਹੈ। ਗੁਰੂ ਤੇ ਰੀਝਦਾ ਨਹੀਂ, ਰੱਬ ਤੇ ਰੀਝਦਾ ਨਹੀਂ। ਇਸ ਲਈ ਭਗਤ ਜੀ ਕਹਿਣ ਲੱਗੇ ਤੁਹਾਡੇ ਕੋਲ ਪਹਿਰਾਵਾ ਵੀ ਹੋਵੇ ਤੇ ਨਾਲ ਅੰਦਰ ਦਾ ਜੀਵਨ ਵੀ ਹੋਵੇ, ਤੇ ਗੱਲ ਫਿਰ ਬਣੇਗੀ। ਨਹੀਂ ਤੇ ਦਿਲੋਂ ਮੁਹੱਬਤ ਜਿਨ ਸੇਈ ਸਕਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਹੋਇ ਭਾਰ ਜੀਵਾ। ਇਸ ਲਈ ਅੰਦਰ ਦਾ ਸੋਹਣਾ ਹੋਣਾ ਬੜਾ ਜ਼ਰੂਰੀ, ਤੇ ਬਾਹਰ ਮੁਖੀ ਸੁੰਦਰ ਸੋਹਣੇ ਕੱਪੜੇ ਪਾਓ, ਕੋਈ ਰੋਕ ਟੋਕ ਨਹੀਂ, ਪਰ ਅੰਤਰਮੁਖੀ ਵੀ ਵੈਸਾ ਜੀਵਨ ਕਿਤੇ ਬਣ ਜਾਵੇ। ਸਤਿਗੁਰੂ ਜੀ ਕਹਿੰਦੇ ਫਿਰ ਗੁਰੂ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਹੋ ਜਾਏ, ਕਿਉਂਕਿ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਇਸ ਲਈ ਅੰਦਰ ਨੂੰ ਸੋਹਣਾ ਗੁਰੂ ਦੀ ਕਿਰਪਾ ਨਾਲ ਬਣਾਈਏ, ਬਾਹਰ ਮੁਖੀ ਪਹਿਰਾਵਾ ਸਤਿਗੁਰੂ ਜੀ ਨੇ ਬਖਸ਼ਿਆ ਹੈ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।